ਪਾਣੀ ਤੇ ਪੀਣ ਦਿਓ, ਪੁੱਤਾਂ ਦੇ ਪਾਟੇ। ਇੱਕ ਵਾਰ ਖੁੱਲ੍ਹ ਕੇ ਤਾੜੀ, ਜਿੰਨੇ ਵੀ ਕਲਾਕਾਰ ਪਹਿਲਾਂ ਹਾਜ਼ਰੀ ਭਰ ਕੇ।
ਭਰੇ ਖਜ਼ਾਨੇ ਸਾਹਿਬ ਦੇ ਤੂੰ ਨੀਵਾਂ ਹੋ ਕੇ ਲੁੱਟ। ਧੰਨ ਧੰਨ ਪੀਰ ਬਾਬਾ ਜਿੰਦਾ ਸ਼ਹੀਦ ਜੀ ਦੇ ਸਾਲਾਨਾ ਜੋੜ ਮੇਲੇ ਦੀ ਆਪ ਸਭ ਨੂੰ ਲੱਖ ਲੱਖ ਵਧਾਈਆਂ ਹੋਵਣ ਜੀ। ਸਤਿ ਸ਼੍ਰੀ ਅਕਾਲ ਪੰਜਾਬੀਓ, ਹੋ ਠੀਕ ਠਾਕ ਹੋ? ਤੁਹਾਡਾ ਸਵਾਗਤ ਹੈ ਜੀ ਸਾਡੇ ਆਪਣੇ YouTube channel ਤੇ, ਜਿਹਦਾ ਨਾਮ ਹੈ ਜੀ RahulNri Vlogs। ਲੋ ਜੀ ਗੁਰੂ ਪਿਆਰੀ ਸਾਧ ਸੰਗਤ ਜੀ, ਇੱਕ ਵਾਰ ਫੇਰ ਅਸੀਂ ਪਹੁੰਚ ਚੁੱਕੇ ਆ ਜੀ ਗੁਰਦੁਆਰਾ ਧੰਨ ਧੰਨ ਪੀਰ ਬਾਬਾ ਜਿੰਦਾ ਸ਼ਹੀਦ ਜੀ ਦੇ ਸਥਾਨ ਤੇ। ਤੇ ਅੱਜ ਕਲਾਕਾਰ ਵੀ ਬਹੁਤ ਵੱਡੇ ਵੱਡੇ ਆਏ ਹੋਏ ਆ। ਆਪਾਂ ਤੋਂ ਜਿੰਨੀ ਵੀ ਵੀਡੀਓ ਬਣੀ ਹੈ ਨਾ, ਆਪਾਂ ਤੁਹਾਨੂੰ ਸਾਰੀ ਹੀ ਦਿਖਾ ਦੇਣੀ ਆ, ਬਸ ਤੁਸੀਂ ਦੇਖੀ ਜਾਇਓ। ਬਸ ਫਿਰ ਗੁਰੂ ਪਿਆਰੀ ਸਾਧ ਸੰਗਤ ਜੀ, ਦੇਖੋ ਹੁਣ ਤੁਸੀਂ ਧੰਨ ਧੰਨ ਪੀਰ ਬਾਬਾ ਜਿੰਦਾ ਸ਼ਹੀਦ ਜੀ ਦੇ ਮੇਲੇ ਦੀਆਂ ਰੌਣਕਾਂ।
ਤੇ ਬਾਕੀ ਕਿਰਦਾਰ ਤੁਸੀਂ ਦੇਖ ਲਿਆ, ਕਿੰਨਾ ਵਧੀਆ ਸ਼ੋਕੀ ਸਾਹਿਬ ਨੇ ਗਾਇਆ। ਇੱਕ ਬੰਦੇ ਦੀ ਪਛਾਣ ਵੀ ਹੁੰਦੀ ਹੈ ਕਿ ਬੰਦਾ ਆਹ ਕਿਤੇ ਤੇ ਇੱਕ ਮਕਬੂਲ ਹੈ। ਜੇ ਆਪਾਂ ਅੱਜ ਮੰਨ ਲਓ, ਸਪੋਜ਼ ਕਰੋ, ਅੱਜ ਅਸੀਂ
ਗੌਰਵ ਕੌਂਡਲ। ਵਿਨਰ ਰਹੇ ਆ ਗੌਰਵ ਜੀ। ਸੋ ਹਾਜ਼ਰ ਹੈ ਤੁਹਾਡੇ ਦਰਮਿਆਨ ਗੌਰਵ ਕੌਂਡਲ ਜੀ।
ਸਭ ਤੋਂ ਪਹਿਲਾਂ ਮੈਂ ਨਮਨ ਕਰਾਂਗਾ ਪੀਰ ਬਾਬਾ ਜਿੰਦਾ ਸ਼ਹੀਦ ਜੀ ਦੇ ਚਰਨਾਂ 'ਚ। ਇੱਕ ਵਾਰ ਜ਼ੋਰ ਨਾਲ ਤਾੜੀ ਮਾਰ ਦਿਓ ਬਈ ਸਾਰੇ ਜਣੇ। ਸੋ ਸਾਰਿਆਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਤੇ ਮੇਲਾ ਕਮੇਟੀ ਦਾ ਵੀ ਬਹੁਤ ਬਹੁਤ ਦਿਲੋਂ ਧੰਨਵਾਦ।
ਜਿਵੇਂ ਕੱਪੜੇ ਦੇ ਵਿੱਚ
ਰਾਜ਼ੀ ਤੇਰੀ ਰਜ਼ਾ ਮੇਂ ਰਹਿਣਾ, ਰਾਜ਼ੀ ਤੇਰੀ, ਹੱਸਦੇ ਹੱਸਦੇ ਹਰ ਗਮ ਸਹਿਣਾ, ਹੱਸਦੇ ਹੱਸਦੇ ਹਰ ਗਮ ਸਹਿਣਾ। ਰਾਜ਼ੀ ਤੇਰੀ ਰਜ਼ਾ ਮੇਂ ਰਹਿਣਾ, ਰਾਜ਼ੀ ਤੇਰੀ।
ਮੁਝੇ ਔਰ ਨਾ ਹੈ ਇਹ ਗਵਾਰਾ, ਅਸਾਂ ਤੇ ਤੈਨੂੰ ਰੱਬ ਮੰਨਿਆ, ਤੂੰ ਮੰਨਿਆ ਨਾ ਮਾਰੇ ਦਿਲਦਾਰਾ, ਅਸਾਂ ਤੇ ਤੈਨੂੰ ਰੱਬ ਮੰਨਿਆ।
ਕਿਆ ਜੀਣਾ ਤੁਝ ਬਿਨ ਜੀਣਾ, ਕਿਆ ਜੀਣਾ ਤੁਝ ਬਿਨ ਜੀਣਾ, ਕਿਆ ਜੀਣਾ ਤੁਝ ਬਿਨ, ਕਿਆ ਜੀਣਾ ਤੁਝ ਬਿਨ ਜੀਣਾ। ਓ ਤੁਝ ਬਿਨ ਜੀਣਾ ਵੀ ਕਿਆ ਜੀਣਾ, ਤੁਝ ਬਿਨ ਜੀਣਾ ਵੀ ਕਿਆ ਜੀਣਾ। ਤੇਰੀ ਚੌਖਟ ਮੇਰਾ ਮਦੀਨਾ, ਤੇਰੀ ਚੌਖਟ।
वो तूने मुਝਕੋ ਸਿਖਾਇਆ ਹੈ ਯਾਰਾ, ਅਸਾਂ ਤੇ ਤੈਨੂੰ ਰੱਬ ਮੰਨਿਆ, ਤੂੰ ਮੰਨਿਆ ਨਾ ਮਾਰੇ ਦਿਲਦਾਰਾ, ਅਸਾਂ ਤੇ ਤੈਨੂੰ ਰੱਬ ਮੰਨਿਆ।
ਰਾਜ਼ੀ ਹੋਣਗੇ ਰੱਬ ਦਾ ਦਵਾਰਾ,
ਹੋਣਗੇ ਰੱਬ ਦਾ ਦਵਾਰਾ, ਅਸਾਂ ਤੇ ਤੈਨੂੰ ਰੱਬ ਮੰਨਿਆ, ਤੂੰ ਮੰਨਿਆ ਨਾ ਮਾਰੇ ਦਿਲਦਾਰਾ, ਅਸਾਂ ਤੇ ਤੈਨੂੰ ਰੱਬ ਮੰਨਿਆ, ਤੂੰ ਮੰਨਿਆ ਨਾ ਮਾਰੇ ਦਿਲਦਾਰਾ, ਅਸਾਂ ਤੇ ਤੈਨੂੰ ਰੱਬ ਮੰਨਿਆ।
ਵੇ ਜਿੰਨੀਆਂ ਤਨ ਮੇਰੇ ਤੇ ਲੱਗੀਆਂ, ਤੇਰੇ ਇੱਕ ਲੱਗੇ ਤਾਂ ਤੂੰ ਜਾਣੇ। ਗੁਲਾਮ ਫਰੀਦਾ ਦਿਲ ਤੇ ਉਹ ਜਿੱਥੇ ਅਗਲਾ ਵੀ ਕਦਰ ਤਾਂ ਜਾਣੇ ਹਾਇਓ, ਉਹ ਜਿੱਥੇ ਅਗਲਾ ਵੀ ਕਦਰ ਤਾਂ ਜਾਣੇ। ਵੇ ਸਾਨੂੰ ਰੋਗ ਲਾਉਣ ਵਾਲਿਆ, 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 ਵੇ ਸਾਨੂੰ ਰੋਗ ਲਾਉਣ ਵਾਲਿਆ। ਕਿਸੇ ਨਗਰੇ ਤੇ ਹਾਲ ਸੁਣਾਵਾਂ, ਕਿਸੇ ਨਗਰੇ ਤੇ ਹਾਲ ਸੁਣਾਵਾਂ, ਵੇ ਸਾਨੂੰ ਰੋਗ ਲਾਉਣ ਵਾਲਿਆ, ਵੇ ਸਾਨੂੰ ਰੋਗ ਲਾਉਣ ਵਾਲਿਆ, ਵੇ ਸਾਨੂੰ ਰੋਗ ਲਾਉਣ ਵਾਲਿਆ, ਵੇ ਸਾਨੂੰ ਰੋਗ ਲਾਉਣ ਵਾਲਿਆ। ਭਾਜੀ ਢੋਲ ਖੋਲ ਦੇ ਥੋੜਾ ਜਿਹਾ।
20 ਦੇ ਕਿੰਨੇ ਆ?
ਤਿੰਨ।
ਅੱਛਾ।
ਘਰ ਹੁੰਦੀ ਕਰਤਾਰ ਦਾ, ਇਹਨਾਂ ਦੀ ਰਮਜ਼ ਹਰ ਕੋਈ ਨਹੀਂ ਵਿਚਾਰਦਾ। ਸਦਾ ਚੜ੍ਹੇ ਰਹਿੰਦੇ, ਸਦਾ ਚੜ੍ਹੇ ਰਹਿੰਦੇ ਨਾਮ ਵਾਲੀ ਰੇਲੇ। ਸਾਧੂ ਦੀ ਕਮਾਈ ਸਾਧਣਾ ਪੈਂਦਾ ਏ ਇਹ ਸਰੀਰ ਤੇ ਜ਼ਮੀਰ ਨੂੰ, ਫੇਰ ਗੁਰਬਾਣੀ ਸਾਧ ਮਨ ਦੀ ਅਖੀਰ ਨੂੰ। ਕਾਲ ਜੋੜਿਆਂ 'ਚ, ਕਾਲ ਜੋੜਿਆਂ 'ਚ ਸਾਧੂਆਂ ਦੇ ਖੇਲੇ, ਸਾਧੂ ਦੀ ਕਮਾਈ। ਹੋਣ ਚੰਗੇ ਭਾਗ ਸੰਗ ਮਿਲੇ ਸਾਧੂ ਸੰਤ ਦਾ, ਇਹ ਜਾਣਦੇ ਨੇ ਰਾਜ ਯੂਨੀਵਰਸ ਦੇ ਅੰਤ ਦਾ। ਮਿਲਿਆਂ ਤੋਂ ਹੋਣ, ਮਿਲਿਆਂ ਤੋਂ ਹੋਣ ਜਨਮ ਸੁਹੇਲੇ, ਜਿੰਦਾ ਪੀਰ ਦੀ ਕਮਾਈ ਬੋ।
ਜਿੱਥੇ ਬੈਠ ਜਾਣ ਲੱਗਦੇ ਨੇ ਮੇਲੇ, ਸਾਧੂ ਦੀ ਕਮਾਈ ਬੋਲਦੀ। ਸੰਤ ਸਿਪਾਹੀ ਦੀਵਾਨੇ ਬਣ ਕੇ, ਸਾਧੂ ਦੁਨੀਆ ਤੇ ਆਉਂਦੇ ਨੇ ਦੀਵਾਨੇ ਬਣ ਕੇ। ਹੁੰਦੇ ਹੀਰਿਆਂ ਤੋਂ ਮਹਿੰਗੇ, ਰਹਿੰਦੇ ਆਨੇ ਬਣ ਕੇ। ਰਾਜੇ ਤੇ ਭਿਖਾਰੀ ਨੂੰ ਏ ਇੱਕੋ ਕਰ ਜਾਣਦੇ, ਰਾਜੇ ਤੇ ਭਿਖਾਰੀ ਨੂੰ ਏ। ਰਜ਼ਾ ਉਹਦੀ ਵਿੱਚ ਰਹਿ ਕੇ ਸਦਾ ਮੌਜ ਮਾਣਦੇ। ਨਾਮ ਦਾਨ ਦੇ ਨੇ ਭਰੇ ਆ ਖਜ਼ਾਨੇ ਬਣ ਕੇ। ਹੁੰਦੇ ਹੀਰਿਆਂ ਹੁੰਦੇ ਹੀਰਿਆਂ ਤੋਂ ਮਹਿੰਗੇ, ਰਹਿੰਦੇ ਆਨੇ ਬਣ ਕੇ। ਓਏ ਸਾਧੂ ਦੁਨੀਆ ਤੇ ਆਉਂਦੇ ਨੇ ਦੀਵਾਨੇ ਬਣ ਕੇ। ਸੰਤ ਸਿਪਾਹੀ ਭਾਗ ਲਾਏ ਡੂਮੇਵਾਲ ਨੂੰ, ਮੱਲਪੁਰ ਵਾਲਾ ਪਾਲਾ ਲਿਖਦਾ ਖਿਆਲ ਨੂੰ। ਸੁੱਕੇ ਹਰੇ ਹੋਣ, ਸੁੱਕੇ ਹਰੇ ਹੋਣ ਜੰਗਲ ਤੇ ਬੇਲੇ, ਸਾਧੂ ਦੀ ਕਮਾਈ। ਜਿੱਥੇ ਬੈਠ ਜਾਣ ਲੱਗਦੇ ਨੇ ਮੇਲੇ, ਜਿੰਦਾ ਪੀਰ ਦੀ ਕਮਾਈ। ਮੇਰੇ ਬਾਬੇ ਦੀ, ਜਿੰਦਾ ਪੀਰ ਦੀ, ਮੇਰੇ ਬਾਬੇ ਦੀ ਕਮਾਈ ਬੋਲਦੀ ਓ।
ਸਤਿਕਾਰ ਵਜੋਂ ਖੁੱਲ੍ਹ ਕੇ ਤਾੜੀਆਂ ਪੀਰ ਬਾਬਾ ਜਿੰਦਾ ਸ਼ਹੀਦ ਜੀ, ਜਿਨ੍ਹਾਂ ਦੇ ਇਸ ਸਾਲਾਨਾ ਮੇਲੇ 'ਚ ਤੁਸੀਂ ਇਕੱਤਰ ਹੋਏ ਹੋ। ਇਹ ਸਰੋਤਿਆਂ ਦੇ ਸੰਗਤ ਦੇ ਹਿੱਸੇ ਆਇਆ। ਸੋ ਜਿੰਨੀਆਂ ਵੀ ਸੰਗਤਾਂ ਦੇਰ ਰਾਤ ਹੁਣ ਤੱਕ ਤੁਸੀਂ ਬੈਠੇ ਹੋ, ਮੈਂ ਸੀਸ ਝੁਕਾ ਕੇ ਤੁਹਾਨੂੰ ਸਾਰਿਆਂ ਨੂੰ ਸਤਿਕਾਰ ਅਦਬ ਪੇਸ਼ ਕਰਦਾ। ਸੋ ਸਮਾਂ ਕਾਫੀ ਹੋ ਚੁੱਕਿਆ, ਇੱਕ ਵਾਰ ਫੇਰ ਬਹੁਤ ਬਹੁਤ ਮੁਬਾਰਕਬਾਦ ਇਸ ਮੇਲੇ ਦੀਆਂ SSP ਸਾਹਿਬ, SP ਸਾਹਿਬ, DSP ਸਾਹਿਬ, ਇੱਥੋਂ ਦੇ SHO ਸਾਹਿਬ, ਸਾਡੇ ਬਹੁਤ ਹੀ ਪਿਆਰੇ ਸੰਤ ਕੁਮਾਰ ਜੀ, ਹੋਰ ਜਿੰਨੀਆਂ ਮੁਅੱਜ਼ਜ਼ ਪੱਤਰਕਾਰਾਂ ਚੋਂ ਸਾਡੇ ਬਹੁਤ ਹੀ ਸਤਿਕਾਰਯੋਗ ਢੀਂਡਸਾ ਸਾਹਿਬ, ਹੋਰ ਮੇਰੇ ਜਿੰਨੇ ਵੀ ਵੀਰ ਆਏ ਆ, ਸਾਰਿਆਂ ਨੂੰ ਬਹੁਤ ਸਾਰਾ ਸਤਿਕਾਰ ਪਿਆਰ। ਸਮਾਂ ਘੱਟ ਹੈ, ਨਵੇਂ ਨਵੇਂ ਗੀਤਾਂ ਨਾਲ ਅਗਲਾ ਗੀਤ ਗਾਉਂਦੇ ਆ। ਤੁਸੀਂ ਬੜਾ ਪਿਆਰ ਦੇ ਰਹੇ ਹੋ। ਚਰਨ ਲਿਖਾਰੀ ਵੀਰ ਦਾ ਲਿਖਿਆ। ਬਾਬੇ ਨੂੰ ਜਾਣ ਤੋਂ ਪਹਿਲਾਂ ਪਾਣੀ ਤੇ ਪੀਣ ਦਿਓ, ਪੁੱਤਾਂ ਦੇ ਪਾਟੇ ਬੋਝੇ ਓਏ ਮਾਵਾਂ ਨੂੰ ਸੀਣ ਦਿਓ, ਪੁੱਤਾਂ ਦੇ ਪਾਟੇ ਬੋਝੇ। ਮਾਵਾਂ ਦੇ ਨੈਣ ਖਲੋ ਗਏ, ਕੱਪੜੇ ਨਾਲ ਢੱਕ ਦਿਓ, ਚਿੱਟਾ ਜਿਹਾ ਸੂਟ ਸਵਾ ਕੇ ਲੱਕੜਾਂ ਤੇ ਰੱਖ ਦਿਓ। ਖੜ੍ਹ ਜੋ ਅਜੇ ਸੇਕ ਨਾ ਲਾਇਓ, ਧੀਆਂ ਨੂੰ ਦੱਸ ਦਿਓ, ਓਏ ਮਾਪੇ ਨੀ ਮੰਡੀਓਂ ਮਿਲਣੇ, ਮਾਪੇ ਨੀ ਮੰਡੀਓਂ ਮਿਲਣੇ, ਖਰਚ ਕਈ ਲੱਖ ਦਿਓ। ਬਾਹਰ ਦਰਬਾਰਾਂ ਉੱਤੇ ਘਿਓ ਦੇ ਭਾਵੇਂ ਟੀਨ ਦਿਓ, ਪੁੱਤਾਂ ਦੇ ਪਾਟੇ ਬੋਝੇ ਓਏ ਮਾਵਾਂ ਨੂੰ ਸੀਣ ਦਿਓ, ਪੁੱਤਾਂ ਦੇ ਪਾਟੇ ਬੋਝੇ। ਹਾਂ, ਤੁਸੀਂ ਪੂਰਾ ਕਰੋ। ਟਾਹਲੀ ਦੇ ਕੋਸਣ ਪੁੱਤੇ ਬੁੱਢੇ ਪੜਦਾਦੇ ਨੂੰ, ਧੁੱਪੇ ਲੰਘ ਜਾਣ ਪੋਤਰੇ ਆਉਂਦੇ ਨਹੀਂ ਲਾਗੇ ਨੂੰ। ਕਿੱਕਰ ਕਿੱਕਰ ਨਾ ਤੂਤ ਬੇਰੀਆਂ, ਹੋਇਆ ਕੀ ਮਾਝੇ ਨੂੰ। ਚਰਨ ਗਿਆ ਡੁੱਬ ਮਾਲਵਾ, ਚਿੰਤਾ ਸਾਡੇ ਬਾਬੇ ਨੂੰ। ਮਿੱਟੀ ਗੁੜ ਜਿਹੀ ਲਿਖਾਰੀ, ਕਰਨਾ ਨਮਕੀਨ ਦਿਓ, ਪੁੱਤਾਂ ਦੇ ਪਾਟੇ ਬੋਝੇ ਓਏ ਮਾਵਾਂ ਨੂੰ ਸੀਣ ਦਿਓ, ਪੁੱਤਾਂ ਦੇ ਪਾਟੇ ਬੋਝੇ, ਪੁੱਤਾਂ ਦੇ ਪਾਟੇ ਬੋਝੇ ਬੋਝੇ ਹੋ ਹੋ। ਕੋਈ ਗੱਲ ਸਮਝ ਆਈ? ਸਮਝ ਆਈ ਤਾਂ ਤਾੜੀਆਂ। ਬਾਹਲੀਆਂ ਡੂੰਘੀਆਂ ਗੱਲਾਂ ਤਾਂ ਨਹੀਂ ਲੱਗਦੀਆਂ? ਇੱਕ ਵਾਰ ਖੁੱਲ੍ਹ ਕੇ ਤਾੜੀ। ਜਿੰਨੇ ਵੀ ਕਲਾਕਾਰ ਪਹਿਲਾਂ ਹਾਜ਼ਰੀ ਭਰ ਕੇ ਗਏ ਆ, ਵੀਰ ਜੀ ਖਾਨ, ਗੁਰਬਖਸ਼ ਸ਼ੌਂਕੀ ਜੀ, ਹੋਰ ਸਾਡੇ ਇਲਾਕੇ ਤੋਂ ਮੇਰੇ ਭਰਾ ਮੋਨੂ ਵੀਰਾ ਸਵੇਰ ਦੀ ਸਟੇਜ ਨਿਭਾ ਰਿਹਾ। ਆ ਜਾਓ ਅਗਲਾ, ਪਿੱਛੇ ਗੀਤ ਰਿਲੀਜ਼ ਹੋਇਆ ਨਰਕਾਂ 'ਚ ਸੀਟ, ਦੂਜਾ ਸਫੈਦ ਮਹਿਲਾਂ ਵਾਲੇ।
ਖਾਣ ਗੋਲੀਆਂ ਫੀਮ ਦੀਆਂ? ਬਸ ਠੀਕ ਹੈ, ਨੀਂਦ ਰੱਖੀਂ ਮੇਰਾ ਭਰਾ, ਦੇਖੀਂ ਕਿਤੇ ਗੀਤ ਦੇ ਨਾਲ ਢਾਹ ਦੇਈਂ। ਹਾਂਜੀ, ਨਰਕਾਂ 'ਚ ਸੀਟ, ਆਓ ਜੀ। ਜਾਂ ਪਹਿਲਾਂ ਯਾਰ ਲਾਓ ਤੁਸੀਂ, ਵਿੱਚ ਠੇਕੇ ਦੇ ਸ਼ਰਾਬ ਜਿੰਨੀ ਵਿਕਦੀ, ਆਓ ਮਾੜਾ ਜਿਹਾ ਭੰਗੜਾ ਵੀ ਪਾ ਕੇ ਦੇਖ ਲਈਏ। ਵਿੱਚ ਠੇਕੇ ਦੇ ਸ਼ਰਾਬ ਜਿੰਨੀ ਵਿਕਦੀ ਭਾਜੀ, ਓਨਾ ਨਹੀਂ ਫਰੂਟ ਵਿਕਦਾ। ਗਾਹਕ ਬਿਰਲਾ ਹੀ ਲੱਭੇ ਕੋਈ ਸੱਚ ਦਾ, ਇੱਥੇ ਹੱਥੋਂ ਹੱਥੀਂ ਝੂਠ ਵਿਕਦਾ। ਆ ਜਾਓ ਬਾਈ, ਊੜਾ। ਆ ਪਹਿਲੇ ਸਫੇਦ ਰੱਖ ਲਓ। ਬਹੁਤ ਸਾਰਾ ਪਿਆਰ। ਮੈਂ ਅਜੇ ਪਿੱਛੇ ਅੰਦਰ ਬੈਠਾ ਸੀ, ਗੌਰਵ ਰਾਣਾ ਮੇਰਾ ਵੀਰ ਮੈਨੂੰ ਸਪੈਸ਼ਲ ਸਤਿਕਾਰ ਦੇ ਕੇ ਗਿਆ, ਕਹਿੰਦਾ ਨਹੀਂ ਵੀ ਤੈਨੂੰ ਸੁਣਨ ਲਈ ਸਵੇਰ ਦੇ ਲਾਈਵ ਉਤਾਵਲੇ ਹੋਏ ਆ। Thank you so much ਮੇਰੇ ਭਰਾ, ਜਿਹੜੇ ਪਿਆਰ ਸਤਿਕਾਰ ਕਰਦੇ ਆ, ਰਿਸਪੈਕਟ। ਚਲੀਏ ਬਈ, ਊੜਾ। ਵਿੱਚ ਠੇਕੇ ਦੇ ਸ਼ਰਾਬ ਜਿੰਨੀ ਵਿਕਦੀ। ਸਾਡੇ ਬਹੁਤ ਹੀ ਸਤਿਕਾਰਯੋਗ ਸਹੁਰਿਆਂ ਵਾਂਗੂ ਮੇਰੇ ਫੁੱਫੜ ਜੀ, ਪਰ ਮੈਨੂੰ ਪਿਆਰ ਬਹੁਤ ਕਰਦੇ ਆ। ਵਿੱਚ ਠੇਕੇ ਦੇ ਸ਼ਰਾਬ ਜਿੰਨੀ ਵਿਕਦੀ, ਓਨਾ ਨਹੀਂ ਫਰੂਟ ਵਿਕਦਾ।
ਜੇਕਰ ਵਲੌਗ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ।